The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
22 ਜਨਵਰੀ 2025 ਦਿਨ ਬੁੱਧਵਾਰ, ਮਾਘ ਮਹੀਨੇ ਦੀ 10 ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ ਜੀ। ਸਰੀ 'ਚ ਇਹ ਯੂਜ਼ਡ ਕਾਰਾਂ ਦੀ ਨਾਮਵਰ ਡੀਲਰਸ਼ਿਪ ਆ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ, ਜੋ ਕਿ ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਸਰਦਾਰ ਹਰਜੀਤ ਸਿੰਘ ਸੱਜਣ ਹੁਣਾਂ ਦੀ, ਜਿਹੜੇ ਕਿ ਰੱਖਿਆ ਮੰਤਰੀ ਵੀ ਰਹੇ ਆ, ਹੋਰ ਕਈ ਕੈਬਨਿਟ ਮੰਤਰੀ ਦੇ ਅਹੁਦਿਆਂ ਤੇ ਰਹੇ ਆ। ਉਹ ਕਹਿੰਦੇ ਵੀ ਮੇਰਾ ਹੁਣ ਚੋਣਾਂ ਲੜਨ ਤੋਂ ਜਵਾਬ ਆ, ਗਾਂਹ ਚੋਣਾਂ ਨਹੀਂ ਲੜਨੀਆਂ। ਉਹਦਾ ਕਾਰਨ ਕੀ ਦੱਸਿਆ, ਉਹ ਬੜਾ ਧਿਆਨ ਮੰਗਦਾ ਜੀ। ਸਰੀ ਪੁਲਿਸ ਨੇ ਦੋ Punjabi ਇੱਕ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਆ, ਉਹਨਾਂ ਦੀ ਆਪਾਂ ਗੱਲ ਕਰਾਂਗੇ ਤੇ ਨਾਲੇ ਗੱਲਬਾਤ ਕਰਾਂਗੇ ਕੰਜ਼ਰਵੇਟਿਵ ਆਗੂ ਪੀਅਰ ਪੌਲੀਐਵ ਦੀ, ਜਿਨ੍ਹਾਂ ਨੇ ਆਖਿਆ ਕਿ ਸਰਕਾਰੀ ਮੁਲਾਜ਼ਮ ਬਹੁਤ ਜ਼ਿਆਦਾ ਭਰਤੀ ਕੀਤੇ ਹੋਏ ਆ, ਸਰਕਾਰ ਦੇ ਉੱਤੇ ਬੋਝ ਆ, ਜੇਕਰ ਉਹਨਾਂ ਦੀ ਸਰਕਾਰ ਬਣੀ ਤਾਂ ਇਹਨਾਂ ਦੀ ਛਾਂਟੀ ਕੀਤੀ ਜਾਊਗੀ। ਟਰੰਪ ਨੇ ਉੱਧਰੋਂ ਅਮਰੀਕਾ ਦੇ ਵਿੱਚ ਕਈ ਹੁਕਮ ਹੋਰ ਜਾਰੀ ਕੀਤੇ ਆ, ਜਿਨ੍ਹਾਂ ਦੇ ਵੇਰਵੇ ਹੁਣ ਮਿਲੇ ਆ, ਤੇ ਨਾਲ ਦੀ ਨਾਲ ਪੁਤਿਨ ਨੂੰ ਵੀ ਸੁਨੇਹਾ ਭੇਜਿਆ ਵੀ ਜਾਂ ਤਾਂ ਯੁੱਧਬੰਦੀ ਦੇ ਵਾਸਤੇ ਡੀਲ ਕਰ ਲਓ, ਨਹੀਂ ਤਾਂ ਫਿਰ ਪਾਬੰਦੀਆਂ ਜਿਹੜੀਆਂ ਹੋਰ ਸਖਤ ਕਰਕੇ ਲਾਉਣੀਆਂ ਪੈਣਗੀਆਂ। ਚੀਨ ਦੇ ਵਿੱਚ ਇੰਟਰਨੈਟ ਨਹੀਂ ਚੱਲਦਾ। ਆਮ ਦੁਨੀਆ ਦਾ ਜਿਹੜਾ ਇੰਟਰਨੈਟ ਆਪਾਂ ਵਰਤਦੇ ਹਾਂ, ਉਹ ਚੀਨ ਦੇ ਵਿੱਚ ਨਹੀਂ। ਚੀਨ ਦੇ ਆਪਣਾ ਸਿਸਟਮ ਆ, ਆਪਣੇ ਸਰਚ ਇੰਜਣ ਆ, ਪਰ ਹੁਣ ਵਿਚਾਰਾਂ ਚੱਲ ਰਹੀਆਂ ਕਿ ਗਲੋਬਲ ਇੰਟਰਨੈਟ ਉੱਥੇ ਖੋਲ੍ਹਿਆ ਜਾ ਸਕਦਾ ਹੈ। ਅਖੀਰ ਦੇ ਵਿੱਚ Punjab ਨਾਲ ਸੰਬੰਧਿਤ ਕੁਝ ਖਬਰਾਂ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ, Canada ਦੇ ਸ਼ਹਿਰ ਵੈਨਕੂਵਰ ਤੋਂ, ਜਿੱਥੇ ਕਿ ਸਾਡੇ ਕੈਬਨਿਟ ਮਿਨਿਸਟਰ ਅਤੇ ਵੈਨਕੂਵਰ ਸਾਊਥ ਹਲਕੇ ਤੋਂ ਐਮਪੀ ਹਰਜੀਤ ਸਿੰਘ ਸੱਜਣ ਨੇ ਐਲਾਨ ਕੀਤਾ ਕਿ ਉਹ ਅਗਾਂਹ ਇਸ ਹਲਕੇ ਤੋਂ ਚੋਣਾਂ ਨਹੀਂ ਲੜਨਗੇ। 2015 ਦੇ ਵਿੱਚ ਪਹਿਲੀ ਵਾਰੀ ਉਹ ਐਮਪੀ ਚੁਣੇ ਗਏ ਸੀਗੇ। ਉਸ ਤੋਂ ਪਹਿਲਾਂ ਉਹਨਾਂ ਨੇ ਪੁਲਿਸ ਵਿੱਚ, ਫੌਜ ਵਿੱਚ ਸੇਵਾਵਾਂ ਨਿਭਾਈਆਂ। ਸੋ ਇੱਕ ਸਟਾਰ ਕੈਂਡੀਡੇਟ ਵਜੋਂ ਉਹਨਾਂ ਨੂੰ ਲਿਆਂਦਾ ਗਿਆ ਸੀਗਾ ਤੇ ਉਸ ਦੇ ਹਿਸਾਬ ਵੀ ਉਹਨਾਂ ਨੂੰ ਰੱਖਿਆ ਮੰਤਰੀ ਦਾ ਅਹੁਦਾ ਵੀ ਦਿੱਤਾ ਗਿਆ ਸੀ। ਸੋ ਟਰੂਡੋ ਕੈਬਨਿਟ ਦੇ ਵਿੱਚ ਜਦੋਂ ਸਿੱਖਾਂ ਨੂੰ ਮਹੱਤਤਾ ਮਿਲੀ ਆ ਤਾਂ ਹਰਜੀਤ ਸਿੰਘ ਸੱਜਣ ਉਹਨਾਂ ਵਿੱਚੋਂ ਇੱਕ ਸੀਗੇ। ਉਸ ਤੋਂ ਬਾਅਦ ਉਹਨਾਂ ਨੂੰ ਕਈ ਕੈਬਨਿਟ ਪੋਸਟਾਂ ਦੇ ਉੱਤੇ ਰੱਖਿਆ ਗਿਆ। ਅੱਜ ਕੱਲ੍ਹ ਉਹ ਐਮਰਜੈਂਸੀ ਪ੍ਰੀਪੇਅਰਡਨੈਸ ਮਿਨਿਸਟਰ ਨੇ ਜੀ। ਉਹਨਾਂ ਨੇ ਕਿਹਾ ਕਿ ਵੈਨਕੂਵਰ ਸਾਊਥ ਹਲਕੇ ਤੋਂ ਅਗਾਂਹ ਉਹਨਾਂ ਨੇ ਚੋਣ ਨਹੀਂ ਲੜਨੀ। ਸੋ ਮਤਲਬ ਕਿ ਜਿਹੜੀ ਐਮਪੀ ਦੀ ਚੋਣ ਹੁਣ ਅੱਗੇ ਹੋਣੀ ਆ, ਇਸ ਹਲਕੇ ਤੋਂ ਕੋਈ ਹੋਰ ਲਿਬਰਲ ਉਮੀਦਵਾਰ ਉਹ ਚੋਣ ਲੜੂਗਾ ਜੀ। ਉਹਨਾਂ ਨੇ ਇੱਕ ਦੋ ਸਫ਼ਿਆਂ ਦੀ ਚਿੱਠੀ ਜਿਹੜੀ ਹੈ ਜਾਰੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਖੁੱਲ੍ਹ ਕੇ ਬਿਆਨਿਆ ਕਿ ਉਹ ਇਹ ਮਨ ਕਿਉਂ ਬਣਾ ਸਕੇ ਆ। ਸੋ ਕਹਿੰਦੇ ਮੈਨੂੰ ਬੜੇ ਦੁੱਖ ਨਾਲ ਦੱਸਣਾ ਪੈ ਰਿਹਾ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਕੈਨੇਡੀਅਨ ਰਾਜਨੀਤੀ ਦਾ ਦ੍ਰਿਸ਼ ਜਿਹੜਾ ਆ ਉਹ ਬਹੁਤ ਹੀ ਧੁੰਦਲਾ ਹੋ ਗਿਆ ਆ, ਜ਼ਹਿਰੀਲਾ ਹੋ ਗਿਆ ਆ ਅਤੇ ਨਾਲ ਦੀ ਨਾਲ ਧਰੁਵੀਕਰਨ ਵਾਲਾ, ਪੋਲਰਾਈਜ਼ਡ ਹੋ ਗਿਆ ਆ। ਉਹ ਕਹਿੰਦੇ ਵੀ ਇਹੋ ਜਿਹੀਆਂ ਗੱਲਾਂ ਬਾਤਾਂ ਰਾਜਨੀਤੀ ਵਿੱਚ ਆ ਗਈਆਂ ਆ, ਇਹੋ ਜਿਹੀ ਦੂਸ਼ਣਬਾਜ਼ੀ ਆ ਰਹੀ ਹੈ, ਇਹੋ ਜਿਹਾ ਗੰਧਲਾਪਣ ਆ ਗਿਆ ਆ ਕਿ ਇੱਕ ਆਮ ਜਿਹੜਾ ਸਿਆਸਤਦਾਨ ਆ, ਉਹ ਇੱਕ ਆਮ ਮਨੁੱਖ ਵੀ ਆ ਤੇ ਉਹਨੂੰ ਵਿਚਰਨਾ ਬੜਾ ਔਖਾ ਹੋ ਗਿਆ। ਉਹ ਕਹਿੰਦੇ ਵੀ ਇੱਥੋਂ ਤੱਕ ਕਿ ਜਿਹੜੀਆਂ ਫਿਜ਼ੀਕਲ ਥ੍ਰੈਟਸ, ਸਰੀਰਕ ਤੌਰ ਦੇ ਉੱਤੇ ਸਿੱਧੀਆਂ ਧਮਕੀਆਂ ਜਿਹੜੀਆਂ ਖਤਮ ਕਰਨ ਦੀਆਂ ਜਾਂ ਜ਼ਲੀਲ ਕਰਨ ਦੀਆਂ, ਉਹ ਆਉਂਦੀਆਂ ਆ। ਇਹੋ ਜਿਹੇ ਵਾਤਾਵਰਨ ਦੇ ਵਿੱਚ ਕੋਈ ਵੀ ਸਿਆਣਾ ਮਨੁੱਖ ਰਾਜਨੀਤੀ ਨਹੀਂ ਕਰ ਸਕਦਾ। ਉਹਨੇ ਆਪਣੇ ਬੱਚੇ ਵੀ ਪਾਲਣੇ ਆ, ਆਪ ਵੀ ਲੋਕਾਂ ਵਿੱਚ ਵਿਚਰਨਾ ਆ। ਜਿਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ, ਉਹ ਕਈ ਵਾਰੀ ਸੁਣੀਆਂ ਨਹੀਂ ਜਾਂਦੀਆਂ। ਸੋ ਇਸ ਕਰਕੇ ਕਹਿੰਦੇ Canada ਵਾਸੀਆਂ ਨੂੰ ਆਪਣਾ ਜਿਹੜਾ ਰਾਜਸੀ ਜੀਵਨ ਆ, ਉਹਦੇ ਬਾਰੇ ਸੋਚਣਾ ਪਊਗਾ ਕਿ ਇਹਨੂੰ ਕਿਸ ਤਰੀਕੇ ਦੇ ਨਾਲ ਆਪਾਂ ਸੁਰੱਖਿਅਤ ਅਤੇ ਜਿਹੜਾ ਸਿਹਤਮੰਦ ਰੱਖਣਾ ਆ, ਕਿਉਂਕਿ ਜਿੱਧਰ ਨੂੰ ਗੱਲ ਜਾ ਰਹੀ ਆ ਉਹ ਸਹੀ ਨਹੀਂ ਹੈਗਾ ਤੇ ਸਾਨੂੰ ਉਹ ਰਾਹ ਮੁੜ ਕੇ ਲੱਭਣੇ ਪੈਣਗੇ ਜਿਹਦੇ ਨਾਲ ਆਪਾਂ ਕੈਨੇਡੀਅਨ ਰਾਜਨੀਤੀ ਨੂੰ ਸਾਫ਼ ਸੁਥਰੀ ਰੱਖ ਸਕਦੇ ਹਾਂ। ਸੋ ਇਹਦੇ ਵਿੱਚ ਇੱਕ ਬਹੁਤ ਵੱਡਾ ਸੁਨੇਹਾ ਹੈ ਜੀ।
ਹੁਣ ਚਾਹੇ ਲੀਡਰ ਲਿਬਰਲ ਪਾਰਟੀ ਦਾ ਆ, ਚਾਹੇ NDP ਦਾ ਆ, ਚਾਹੇ ਕੰਜ਼ਰਵੇਟਿਵ ਪਾਰਟੀ ਦਾ ਆ, ਚਾਹੇ ਉਹ ਸੂਬਾ ਸਰਕਾਰਾਂ ਦੇ ਵਿੱਚ ਲੀਡਰਸ਼ਿਪ ਆ, ਅਸੀਂ ਦੇਖਦੇ ਹਾਂ ਕਿ ਜਦੋਂ ਦਾ ਸੋਸ਼ਲ ਮੀਡੀਆ ਦਾ ਉਭਾਰ ਹੋਇਆ ਤਾਂ ਹਰੇਕ ਪਾਰਟੀ ਦੇ ਸਮਰਥਕ ਜਿਹੜੇ ਆ ਉਹ ਆਪਣੀ ਵਿਰੋਧੀ ਪਾਰਟੀ ਦੇ ਲੀਡਰ ਨੂੰ, ਉਹਨਾਂ ਦੇ ਆਗੂਆਂ ਨੂੰ ਇਹੋ ਜਿਹੀਆਂ ਗੰਦੀਆਂ ਗਾਲਾਂ ਕੱਢਦੇ ਆ, ਉਹਨਾਂ ਦੇ ਪਰਿਵਾਰ ਦੇ ਉੱਤੇ ਇਹੋ ਜਿਹਾ ਚਿੱਕੜ ਉਛਾਲਦੇ ਆ ਕਿ ਕੋਈ ਵੀ ਜਿਹੜਾ ਇੱਜ਼ਤਦਾਰ ਬੰਦਾ ਆ ਉਹ ਰਾਜਨੀਤੀ ਦੇ ਵਿੱਚ ਔਖਾ ਹੀ ਕੱਟ ਸਕਦਾ ਆ। ਇੱਥੋਂ ਤੱਕ ਕਿ ਸਿੱਧੀਆਂ ਧਮਕੀਆਂ ਦਿੱਤੀਆਂ ਜਾਂਦੀਆਂ, ਜੇ ਕਿਤੇ ਲੋਕਾਂ ਦੇ ਵਿੱਚ ਵਿਚਰਦੇ ਆ ਤਾਂ ਉੱਥੇ ਗਾਲੀ ਗਲੋਚ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਧਮਕੀਆਂ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਸੋ ਜਦੋਂ ਮਾਹੌਲ ਇਹੋ ਜਿਹਾ ਬਣ ਜਾਵੇ ਤਾਂ ਫਿਰ ਕਿਹੜਾ ਸਿਆਸਤਦਾਨ ਚਾਹੂਗਾ ਕਿ ਉਹ ਸਿਆਸਤ ਕਰੇ? ਹੁਣ ਗੱਲ ਇਹ ਆ ਕਿ Canada ਦੇ ਵਿੱਚ ਤਿੰਨ ਵੱਡੀਆਂ ਪਾਰਟੀਆਂ ਇਸ ਵੇਲੇ ਹੈਗੀਆਂ ਆ ਤੇ ਕੁਬੈਕ ਦੇ ਵਿੱਚ ਚੌਥੀ ਵੱਡੀ ਪਾਰਟੀ ਅੱਡ ਆ। ਸੋ ਚਾਹੇ ਤੁਸੀਂ ਟੋਰੀ ਪਾਰਟੀ ਦੇ ਆਗੂ ਆ, ਚਾਹੇ ਤੁਸੀਂ ਲਿਬਰਲ ਪਾਰਟੀ ਨਾਲ ਜੁੜੇ ਆ ਜਾਂ NDP ਨਾਲ ਜੁੜੇ ਆ, ਅੱਗੇ ਇਹ ਹੁੰਦਾ ਸੀਗਾ ਕਿ ਤੁਸੀਂ ਆਪੋ ਆਪਣੇ ਵਿਚਾਰ ਰੱਖ ਸਕਦੇ ਆ, ਵਿਚਾਰਾਂ ਦੇ ਮਤਭੇਦ ਪਾਰਟੀਆਂ ਦੇ ਹੁੰਦੇ ਆ, ਪਰ ਸਮਰਥਕ ਇੱਕ ਦੂਜੇ ਦੀ ਬੇਇੱਜ਼ਤੀ ਨਹੀਂ ਸੀ ਕਰਦੇ ਹੁੰਦੇ। ਪਰ ਹੁਣ ਹਾਲ ਇਹ ਹੋਇਆ ਆ ਕਿ ਜਿਹੜੇ ਸਮਰਥਕ ਆ ਉਹ ਦੂਜੀ ਪਾਰਟੀ ਦੇ ਆਗੂਆਂ ਦੀ, ਉਮੀਦਵਾਰਾਂ ਦੀ ਲਾਹੁਣ ਤੱਕ ਜਾਂਦੇ ਆ, ਉਹਨਾਂ ਨੂੰ ਪਬਲਿਕ ਦੇ ਵਿੱਚ ਬੇਇੱਜ਼ਤ ਕਰਨ ਤੱਕ ਜਾਂਦੇ ਆ, ਉਹਨਾਂ ਦੀਆਂ ਪਰਿਵਾਰਕ ਗੱਲਾਂ ਜਿਹੜੀਆਂ ਲਿਆ ਕੇ ਆ ਉਹ ਡਰਟੀ ਲਾਂਡਰੀ ਪਬਲਿਕ ਦੇ ਵਿੱਚ ਲਿਆ ਕੇ ਧੋਂਦੇ ਆ। ਸੋ ਜਿਹੜਾ ਇੱਕ ਸਿਆਣਾ ਮਨੁੱਖ ਆ, ਇੱਜ਼ਤਦਾਰ ਮਨੁੱਖ ਆ, ਸੋਚੂਗਾ ਵੀ ਮੈਂ ਲੋਕਾਂ ਦੀ ਸੇਵਾ ਕਰਨ ਵਾਸਤੇ ਇਸ ਖੇਤਰ ਵਿੱਚ ਆਇਆ ਸੀਗਾ ਤੇ ਮੈਨੂੰ ਕੀ ਲੋੜ ਪਈ ਆ ਵੀ ਆਪਣੀ ਮਿੱਟੀ ਮੈਂ ਪਟਾਵਾਂ। ਸੋ ਇਹ ਹਰਜੀਤ ਸਿੰਘ ਸੱਜਣ ਨੇ ਧਿਆਨ ਜਿਹੜਾ ਬੜਾ ਇੱਕ ਗੰਭੀਰ ਮੁੱਦੇ ਵੱਲ ਦਿਵਾਇਆ ਆ। ਸਿਆਸਤਦਾਨ ਰਿਟਾਇਰ ਹੁੰਦੇ ਰਹਿੰਦੇ ਆ, ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਆਗੂ ਆਉਂਦੇ ਜਾਂਦੇ ਰਹਿੰਦੇ ਆ, ਪਰ ਸਿਆਸਤ ਜਿਹੜੀ ਆ ਉਹਨੂੰ ਇਸ ਤਰੀਕੇ ਦੇ ਨਾਲ ਗੰਧਲਾ ਨਹੀਂ ਕਰਨਾ ਚਾਹੀਦਾ ਕਿ ਲੋਕ ਸਿਆਸਤ ਤੋਂ ਹੀ ਭੱਜਣ ਲੱਗ ਪੈਣ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸਰੀ ਸ਼ਹਿਰ ਦੀ। ਸਰੀ ਪੁਲਿਸ ਨੇ ਦੱਸਿਆ ਕਿ ਉਹਨਾਂ ਨੇ ਦੋ ਵਿਅਕਤੀਆਂ ਨੂੰ ਹਿਰਾਸਤ ਵਿੱਚ ਲਿਆ, ਉਹਨਾਂ ਦੇ ਉੱਤੇ ਚਾਰਜ ਲਾਏ ਗਏ ਆ। ਇਹ ਮਾਮਲਾ ਪਰਸੋਂ ਦਾ ਰਾਤ ਦਾ ਹੈ ਜੀ। ਸਰੀ ਸਿਟੀ ਸੈਂਟਰ, ਜਿਹਨੂੰ ਆਪਾਂ ਸਰੀ ਦਾ ਡਾਊਨਟਾਊਨ ਵੀ ਕਹਿ ਦਿੰਦੇ ਆ, ਉੱਥੇ 134 ਸਟਰੀਟ ਅਤੇ ਸੈਂਟਰਲ ਐਵਨਿਊ ਦੇ ਲਾਗੇ ਪੁਲਿਸ ਸੱਦੀ ਗਈ ਕਿ ਦੋ ਬੰਦੇ ਗੰਨ ਦੀ ਨੋਕ ਦੇ ਉੱਤੇ ਕਿਸੇ ਨੂੰ ਧਮਕਾ ਰਹੇ ਆ। ਸੋ ਮੌਕੇ ਤੇ ਪੁੱਜੀ ਪੁਲਿਸ ਨੇ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਦੇ ਕੋਲੋਂ ਇੱਕ BB gun ਜਿਹੜੀ ਆ ਬਰਾਮਦ ਹੋਈ ਆ। ਸੋ ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ 23 ਸਾਲਾਂ ਦਾ ਸਰੀ ਦਾ ਰਹਿਣ ਵਾਲਾ ਸਮੀਰ ਅਤੇ 23 ਸਾਲਾਂ ਦੇ ਸਰੀ ਦਾ ਰਹਿਣ ਵਾਲਾ ਸੁਪ੍ਰੀਤ ਸਿੰਘ ਇਸ ਮਾਮਲੇ ਵਿੱਚ ਚਾਰਜ ਕੀਤੇ ਗਏ ਆ। ਇਹਨਾਂ ਦੇ ਉੱਤੇ ਕੁੱਟਮਾਰ ਕਰਨ, ਹਥਿਆਰ ਦਿਖਾਉਣ ਅਤੇ ਕੁਝ ਹੋਰ ਇਸ ਨਾਲ ਰਿਲੇਟਡ ਚਾਰਜਸ ਲਾਏ ਗਏ ਆ। ਸੋ ਇਹਨਾਂ ਦੀ ਅੱਜ ਅਦਾਲਤ ਵਿੱਚ ਪੇਸ਼ੀ ਸੀਗੀ। ਸਾਨੂੰ ਪਤਾ ਨਹੀਂ ਲੱਗ ਸਕਿਆ ਕਿ ਅਦਾਲਤ ਨੇ ਜ਼ਮਾਨਤ ਦਿੱਤੀ ਹੈ ਜਾਂ ਨਹੀਂ, ਪਰ ਪੁਲਿਸ ਨੇ ਜਿਹੜੇ ਇਸ ਮਾਮਲੇ ਵਿੱਚ ਚਾਰਜਸ ਲਾ ਦਿੱਤੇ ਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਵ ਹੁਣਾਂ ਦੀ। ਉਹ ਇਸ ਵੇਲੇ ਘੁੰਮ ਫਿਰ ਕੇ ਪ੍ਰੈਸ ਕਾਨਫਰੰਸ ਕਰ ਰਹੇ ਆ, ਇੰਟਰਵਿਊਜ਼ ਦੇ ਰਹੇ ਆ, ਤਾਂ ਕਿ ਉਹਨਾਂ ਦੀ ਪਾਰਟੀ ਦਾ ਜਿਹੜਾ ਵਿਜ਼ਨ ਆ, ਉਹ ਇਸ ਮੁਲਕ ਨੂੰ ਕਿਸ ਤਰੀਕੇ ਦੇ ਨਾਲ ਚਲਾਉਣਾ ਚਾਹੁੰਦੇ ਆ, ਉਹ ਲੋਕਾਂ ਤੱਕ ਪਹੁੰਚ ਸਕੇ। ਸੋ ਜਿੱਥੇ ਤੱਕ ਤਾਂ ਅਮਰੀਕਾ ਦੀ ਗੱਲ ਆ, ਟੈਰਿਫ ਦੀ ਗੱਲ ਆ, ਉੱਥੇ ਤਿੰਨਾਂ ਹੀ ਪਾਰਟੀਆਂ ਦੇ ਆਗੂ ਇੱਕ ਮੱਤ ਆ ਕਿ ਜੇਕਰ ਅਮਰੀਕਾ ਵੱਲੋਂ ਟੈਰਿਫ ਲਾਏ ਜਾਂਦੇ ਆ ਤਾਂ Canada ਨੂੰ ਵੀ ਜਵਾਬੀ ਕਾਰਵਾਈ ਕਰਨੀ ਪੈਣੀ ਆ। ਸੋ ਟਰੂਡੋ, ਜਗਮੀਤ ਸਿੰਘ, ਪੀਅਰ ਪੋਲੀਐਵ ਇਸ ਗੱਲ ਵਾਸਤੇ ਸਹਿਮਤ ਆ।
ਸੋ ਇਸ ਦੇ ਨਾਲ ਹੀ ਜਿਹੜੀ ਇੱਕ ਗੱਲ ਹੋਰ ਅੱਜ ਪੀਅਰ ਪੋਲੀਐਵ ਨੇ ਚੁੱਕੀ ਆ, ਉਹ ਕਹਿੰਦੇ ਵੀ Canada ਦੇ ਉੱਤੇ ਬੋਝ ਬਹੁਤ ਪਾਇਆ ਗਿਆ ਪਿਛਲੀ ਸਰਕਾਰ ਵੱਲੋਂ। ਬਹੁਤ ਸਾਰੇ ਸਰਕਾਰੀ ਕਰਮਚਾਰੀ ਜਿਹੜੇ ਆ ਰੱਖੇ ਗਏ ਆ, ਜਿਨ੍ਹਾਂ ਦੀ ਗਿਣਤੀ ਏਡੀ ਵੱਡੀ ਹੋ ਚੁੱਕੀ ਆ ਕਿ ਸਰਕਾਰ ਤੇ ਬੋਝ ਆ। ਹਰੇਕ ਮਹੀਨੇ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਤਨਖਾਹਾਂ, ਭੱਤੇ ਜਿਹੜੇ ਆ ਉਹ ਹੁਣ ਚੁੱਭ ਰਹੇ ਆ। ਬਹੁਤੀ ਭਰਤੀ ਤਾਂ ਇਹੋ ਜਿਹੀ ਜਿਹੜੀ ਕੋਵਿਡ ਦੇ ਵੇਲੇ ਕੀਤੀ ਗਈ ਆ। ਆਪਾਂ ਪਰਸੋਂ ਵੀ ਖਬਰ ਦਿੱਤੀ ਸੀਗੀ ਕਿ ਇਮੀਗ੍ਰੇਸ਼ਨ ਮਹਿਕਮੇ ਦੇ ਵਿੱਚ ਹੀ 5000 ਜੋਬਾਂ ਖਤਮ ਕੀਤੀਆਂ ਜਾਣੀਆਂ ਆ। 13,000 ਕੁੱਲ ਜੋਬਾਂ ਦੇ ਵਿੱਚੋਂ ਘਟਾ ਕੇ 8000 ਦੇ ਲਾਗੇ ਲਿਆਉਣੀਆਂ ਆ। ਪਹਿਲੇ ਹੱਲੇ ਵਿੱਚ 3300 ਲੋਕਾਂ ਨੂੰ ਨੌਕਰੀ ਤੋਂ ਫਾਰਗ ਕੀਤਾ ਜਾਣਾ ਆ, ਇਹਦਾ ਐਲਾਨ ਹੋ ਚੁੱਕਾ ਆ। ਸੋ ਪੀਅਰ ਪੋਲੀਐਵ ਕਹਿੰਦੇ ਵੀ ਜੇਕਰ ਮੈਂ ਸੱਤਾ ਵਿੱਚ ਆਇਆ ਤਾਂ ਮੈਂ ਜਿਹੜੀਆਂ ਹੋਰ ਸਰਕਾਰੀ ਨੌਕਰੀਆਂ, ਉਹਨਾਂ ਦੇ ਵਿੱਚ ਜਿਹੜੀ ਵਾਧੂ ਭਰਤੀ ਹੋਈ ਹੋਈ ਆ, ਬੇਲੋੜਾ ਖਰਚਾ ਪਿਆ ਹੋਇਆ ਸਿਰ, ਉਹ ਖਤਮ ਕਰੂੰਗਾ, ਸਰਕਾਰੀ ਮੁਲਾਜ਼ਮਾਂ ਦੀ ਛਾਂਟੀ ਕੀਤੀ ਜਾਊਗੀ। ਇੱਕ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਨੇ ਕਿਹਾ ਕਿ Canada ਦੇ ਵਿੱਚ ਜਿਹੜੇ ਸਰਕਾਰੀ ਕਰਮਚਾਰੀ ਆ ਉਹ ਘਰੋਂ ਕੰਮ ਕਰਦੇ ਆ ਜਾਂ ਦਫ਼ਤਰ ਆ ਕੇ ਕੰਮ ਕਰਦੇ ਆ, ਇਹ ਗੱਲ ਮੇਰੇ ਵਾਸਤੇ ਬਹੁਤੀ ਮੈਟਰ ਨਹੀਂ ਕਰਦੀ, ਪਰ ਉਹ ਕੰਮ ਕਰਦੇ ਆ, ਇਹਨੂੰ ਮਿਣਨ ਦੇ ਜਿਹੜੇ ਆ ਪ੍ਰੋਗਰਾਮ ਹੋਣੇ ਚਾਹੀਦੇ ਆ। ਉਹ ਕਹਿੰਦੇ ਵੀ ਕਿਹੜਾ ਕਰਮਚਾਰੀ, ਉਹਨੂੰ ਕਿੰਨੀ ਅਸਾਈਨਮੈਂਟ ਦਿੱਤੀ ਆ, ਉਹਨੇ ਕਿੰਨਾ ਕੰਮ ਮੋੜ ਕੇ ਕੀਤਾ ਉਸ ਸਮੇਂ ਦੇ ਵਿੱਚ, ਇਹਦੇ ਵਾਸਤੇ ਸਾਨੂੰ ਪੂਰੀ ਜਿਹੜੀ ਆ ਜਵਾਬਦੇਹੀ ਚਾਹੀਦੀ ਆ। ਉਹਦੇ ਵਾਸਤੇ ਉਹਦਾ ਸਿਸਟਮ ਚਾਹੀਦਾ ਆ ਤਾਂ ਕਿ ਕੋਈ ਸਰਕਾਰ ਨੂੰ ਅਬਿਊਜ਼ ਨਾ ਕਰ ਸਕੇ, ਸਰਕਾਰੀ ਜਿਹੜੀ ਧਨ ਦੌਲਤ ਆ ਉਹਦਾ ਨੁਕਸਾਨ ਨਾ ਕਰ ਸਕੇ। ਸੋ ਪੋਲੀਐਵ ਕਹਿੰਦੇ ਕਿ ਪਬਲਿਕ ਸਰਵਿਸ ਦੇ ਵਿੱਚ ਕੱਟਸ ਦੀ ਵੱਡੀ ਲੋੜ ਆ ਤੇ ਜੇਕਰ ਉਹ ਸੱਤਾ ਵਿੱਚ ਆਉਂਦੇ ਆ ਤਾਂ ਬਹੁਤ ਸਾਰੇ ਬਿਊਰੋਕਰੈਟ ਜਿਹੜੇ ਅਫਸਰ ਵੱਡੇ ਆ, ਜਿਹੜੇ ਕਿ ਉਹ ਕਹਿੰਦੇ ਵੀ ਬਹੁਤ ਸਾਰੀ ਤਨਖਾਹ ਲਿਜਾ ਰਹੇ ਆ ਪਰ ਉਹਨਾਂ ਕੰਮ ਨਹੀਂ ਕਰਦੇ ਜਾਂ ਉਹਨਾਂ ਕੰਮ ਦੀ ਉਹਨਾਂ ਦੀ ਲੋੜ ਨਹੀਂ ਹੈਗੀ, ਉਹਨਾਂ ਤੋਂ ਲੋਕਾਂ ਨੂੰ ਛੁਟਕਾਰਾ ਦਿਵਾਇਆ ਜਾਊਗਾ। ਇਸ ਤਰੀਕੇ ਦੇ ਨਾਲ ਸਰਕਾਰੀ ਖਰਚਾ ਜਿਹੜਾ ਆ ਉਹ ਘਟਾਉਣ ਵੱਲ ਕਦਮ ਵਧਾਏ ਜਾਣਗੇ। ਤੇ ਜਿਹੜੇ ਉਹਨਾਂ ਨੇ ਦੱਸਿਆ ਨਾਲ ਇਹ ਵੀ ਕਿ 1,10,000 ਦੇ ਕਰੀਬ ਨਵੇਂ ਕਰਮਚਾਰੀ ਲਿਬਰਲ ਸਰਕਾਰ ਵੱਲੋਂ ਹਾਇਰ ਕੀਤੇ ਗਏ ਸੀਗੇ। ਇੱਕ ਬਹੁਤ ਵੱਡੀ ਜਿਹੜੀ ਆ ਇਹ ਗਿਣਤੀ ਆ। ਸੋ ਇਹਨੂੰ ਘਟਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ। ਗੱਲ ਅਮਰੀਕਾ ਦੀ ਕਰੀਏ ਤਾਂ ਅਮਰੀਕਾ ਵਿੱਚ ਜਦੋਂ ਟਰੰਪ ਹੁਣੀ ਰਾਸ਼ਟਰਪਤੀ ਬਣ ਗਏ, ਜਦੋਂ ਪਿਛਲੀ ਵਾਰੀ ਵੀ ਬਣੇ ਸੀਗੇ, ਉਦੋਂ ਇੱਦਾਂ ਸੀਗਾ ਵੀ ਕੋਈ ਵੀ ਦਿਨ ਸੁੱਕਾ ਨਹੀਂ ਸੀ ਜਾਂਦਾ ਜਿੱਦਣ ਖਬਰਾਂ ਦੇ ਬੁਲੇਟਿਨ ਦੇ ਵਿੱਚ ਟਰੰਪ ਦੀ ਗੱਲ ਨਾ ਹੋਵੇ। ਤੇ ਮੈਨੂੰ ਲੱਗਦਾ ਵੀ ਅਗਲੇ 4 ਸਾਲ ਵੀ ਇੱਦਾਂ ਹੀ ਹੋਣੀ ਆ, ਕੋਈ ਦਿਨ ਹੀ ਸ਼ਾਇਦ ਹੋਊਗਾ ਜਿੱਦਣ ਆਪਾਂ ਟਰੰਪ ਦੀ ਗੱਲ ਨਾ ਕਰਿਆ ਕਰਾਂਗੇ, ਕਿਉਂਕਿ ਜਿਹੜੇ ਉਹਨਾਂ ਦੀਆਂ ਗੱਲਾਂ ਬਾਤਾਂ, ਬਿਆਨਬਾਜ਼ੀਆਂ, ਉਹਨਾਂ ਦੀਆਂ ਕਾਰਵਾਈਆਂ ਆ, ਉਹ ਮੀਡੀਆ ਦੀਆਂ ਸੁਰਖੀਆਂ ਵਿੱਚ ਛਾਈਆਂ ਹੀ ਰਹਿੰਦੀਆਂ ਆ। ਸੋ ਅੱਜ ਉਹਨਾਂ ਨੇ ਆਪਣੇ social media outlet Truth Social ਦੇ ਉੱਤੇ ਪੋਸਟ ਪਾ ਕੇ ਪੁਤਿਨ ਨੂੰ ਚੇਤਾਵਨੀ ਦਿੱਤੀ ਹੈ। ਉਹ ਕਹਿੰਦੇ ਵੀ ਦੇਖੋ, ਵੈਸੇ ਤਾਂ ਪੁਤਿਨ ਮੇਰਾ ਬਹੁਤ ਨਿੱਘਾ ਮਿੱਤਰ ਆ, ਮੈਂ ਰਸ਼ੀਅਨ ਲੋਕਾਂ ਨੂੰ ਪਿਆਰ ਬਹੁਤ ਕਰਦਾ ਆ, ਪਰ ਨਾਲ ਦੀ ਨਾਲ ਮੈਂ ਇਹ ਚਾਹੁੰਦਾ ਵੀ ਲੜਾਈ ਜਿਹੜੀ ਆ ਇਹ ਬੰਦ ਹੋਣੀ ਚਾਹੀਦੀ ਆ, ਪੁਤਿਨ ਨੂੰ ਕੋਈ ਨਾ ਕੋਈ ਸਮਝੌਤਾ ਕਰਨਾ ਚਾਹੀਦਾ, ਅਦਰਵਾਈਜ਼ ਅਮਰੀਕਾ ਪਾਬੰਦੀਆਂ ਅਤੇ ਟੈਕਸ ਲਾਉਣ ਲਈ ਤਿਆਰ ਆ। ਉਹ ਕਹਿੰਦੇ ਸਾਨੂੰ ਇਹ ਗੱਲ ਬਿਲਕੁਲ ਚੇਤੇ ਆ ਕਿ ਜਦੋਂ ਦੂਜੀ ਸੰਸਾਰ ਜੰਗ ਹੋਈ ਆ, ਉਹਦੇ ਵਿੱਚ ਰੂਸ ਨੇ ਸਾਡਾ ਸਾਥ ਦਿੱਤਾ ਹੈ, ਉਹਨਾਂ ਤੋਂ ਬਿਨਾਂ ਇਹ ਜੰਗ ਜਿਹੜੀ ਹੈ ਜਿੱਤੀ ਨਹੀਂ ਸੀ ਜਾ ਸਕਦੀ, ਅਸੀਂ ਉਹਦੇ ਵਾਸਤੇ ਧੰਨਵਾਦੀ ਹਾਂ। ਪਰ ਉਹ ਕਹਿੰਦੇ ਵੀ ਨਾਲ ਇਹ ਵੀ ਚੇਤਾ ਰੱਖਣਾ ਚਾਹੀਦਾ ਕਿ ਰੂਸ ਦੀ ਇਕੋਨਮੀ ਫੇਲ ਹੋ ਰਹੀ ਆ, ਰੂਸ ਜਿਹੜਾ ਡਿੱਗ ਰਿਹਾ ਆ ਤੇ ਇਸ ਨੂੰ ਡਿੱਗਣ ਵਿੱਚ ਵੱਡਾ ਕਾਰਨ ਜੰਗ ਆ ਜਿਹੜੀ ਰੂਸ ਨੇ ਯੂਕਰੇਨ ਦੇ ਨਾਲ ਛੇੜੀ ਹੋਈ ਆ। ਉਹ ਕਹਿੰਦੇ ਜੇਕਰ ਮੈਂ ਰਾਸ਼ਟਰਪਤੀ ਹੁੰਦਾ ਪਹਿਲਾਂ ਹੀ ਤਾਂ ਇਹ ਜੰਗ ਲੱਗਣੇ ਨਹੀਂ ਸੀ ਦੇਣੀ, ਪਰ ਹੁਣ ਜਦੋਂ ਜੰਗ ਲੱਗ ਚੁੱਕੀ ਹੈ ਇਹਨੂੰ ਨਿਬੇੜਨਾ ਕਿੱਦਾਂ, ਇਹਦੇ ਵਾਸਤੇ ਮੈਂ ਪੁਤਿਨ ਨੂੰ ਕਿਹਾ ਵੀ ਆਪਾਂ ਕੋਈ ਸਮਝੌਤਾ ਕਰ ਲਈਏ ਤਾਂ ਕਿ ਤੁਹਾਡਾ ਵੀ ਬਚਾਅ ਹੋਵੇ, ਲੋਕਾਂ ਦਾ ਵੀ ਬਚਾਅ ਹੋਵੇ ਤੇ ਬਾਕੀਆਂ ਦੀ ਜ਼ਿੰਦਗੀ ਜਿਹੜੀ ਆ ਸੌਖੀ ਹੋ ਜਾਵੇ। ਤੇ ਜੇਕਰ ਤੁਸੀਂ ਨਹੀਂ ਮੰਨਣਾ ਤਾਂ ਫਿਰ ਅਮਰੀਕਾ ਵੱਲੋਂ ਤੁਹਾਡੇ ਦੇ ਉੱਤੇ ਟੈਰਿਫ ਲਾਏ ਜਾਣਗੇ, ਟੈਕਸਸ ਲਾਏ ਜਾਣਗੇ, ਅੰਤਰਰਾਸ਼ਟਰੀ ਪੱਧਰ ਦੇ ਉੱਤੇ ਹੋਰ ਪਾਬੰਦੀਆਂ ਤੁਹਾਡੇ ਤੇ ਤੇ ਤੁਹਾਡੇ ਦੋਸਤ ਮੁਲਕਾਂ ਤੇ ਲਾਈਆਂ ਜਾਣਗੀਆਂ ਤਾਂ ਕਿ ਤੁਸੀਂ ਦੁਨੀਆ ਵਿੱਚ ਵਪਾਰ ਖੁੱਲ੍ਹ ਕੇ ਨਾ ਕਰ ਸਕੋ। ਸੋ ਇੱਕ ਤਰੀਕੇ ਦੇ ਨਾਲ ਸੱਦਾ ਵੀ ਦੇ ਦਿੱਤਾ ਤੇ ਧਮਕੀ ਵੀ ਦੇ ਦਿੱਤੀ ਆ ਵੀ ਜਾਂ ਤਾਂ ਵੀ ਤੁਸੀਂ ਸਿੱਧੇ ਤਰੀਕੇ ਦੇ ਨਾਲ ਸਾਡੇ ਨਾਲ ਸਮਝੌਤਾ ਕਰ ਲਓ, ਅਦਰਵਾਈਜ਼ ਤੁਹਾਡਾ ਜਿਹੜਾ ਆ ਬਖੀਆ ਜਿਹੜਾ ਹੋਰ ਟਾਈਟ ਕੀਤਾ ਜਾਊਗਾ। ਤੇ ਉਹ ਕਹਿੰਦੇ ਵੀ ਇਹਦੇ ਵਾਸਤੇ ਹੁਣ ਗੇਂਦ ਜਿਹੜੀ ਆ ਉਹ ਪੁਤਿਨ ਦੇ ਪਾਲੇ ਵਿੱਚ ਆ। ਜਦੋਂ ਟਰੰਪ ਹੁਣੀ ਰਾਸ਼ਟਰਪਤੀ ਬਣੇ ਆ ਉਦੋਂ ਵੀ ਪੁਤਿਨ ਨੇ ਇਹੀ ਗੱਲ ਆਖੀ ਸੀਗੀ ਕਿ ਉਹ ਗੱਲਬਾਤ ਲਈ ਤਿਆਰ ਆ, ਜਿਹਨਾਂ ਜਿਹਨਾਂ ਬਾਰਡਰਾਂ ਦੇ ਉੱਤੇ ਉਹਨਾਂ ਦੀ ਫੌਜ ਪਹੁੰਚੀ ਉਹਨਾਂ ਤੋਂ ਪਿੱਛੇ ਨਹੀਂ ਹਟਣਾ, ਪਰ ਉਹ ਸਮਝੌਤੇ ਲਈ ਤਿਆਰ ਆ। ਸੋ ਗੱਲ ਉੱਧਰ ਨੂੰ ਹੀ ਜਾਂਦੀ ਪ੍ਰਤੀਤ ਹੋ ਰਹੀ ਆ। ਪਿਛਲੀ ਵਾਰੀ ਵੀ ਟਰੰਪ ਅਤੇ ਪੁਤਿਨ ਦੇ ਜਿਹੜੇ ਸਬੰਧ ਬੜੇ ਸੁਖਾਵੇਂ ਰਹੇ ਸੀਗੇ। ਹਾਲਾਂਕਿ ਅਮਰੀਕਨ ਲੋਕ ਜਿਹੜੇ ਆ ਰਸ਼ੀਆ ਨੂੰ ਬਿਲਕੁਲ ਪਸੰਦ ਨਹੀਂ ਕਰਦੇ, ਉਹਨਾਂ ਨੂੰ ਲੱਗਦਾ ਕਿ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੀ ਉਹ ਮੁਲਕ ਹੈਗਾ ਆ, ਪਰ ਟਰੰਪ ਦੇ ਸਮੇਂ ਸਬੰਧ ਸੁਖਾਵੇਂ ਹੋ ਜਾਂਦੇ ਆ। ਹੁਣ ਵੀ ਗੱਲ ਉੱਧਰ ਨੂੰ ਵਧ ਰਹੀ ਆ ਤੇ ਇਹਦਾ ਸਭ ਤੋਂ ਵੱਡਾ ਜਿਹੜਾ ਦੁੱਖ ਕਿਸੇ ਨੂੰ ਲੱਗ ਰਿਹਾ ਤਾਂ ਯੂਕਰੇਨ ਨੂੰ ਤੇ ਯੂਰਪੀਅਨ ਮੁਲਕਾਂ ਨੂੰ ਲੱਗਣਾ, ਕਿਉਂਕਿ ਨੁਕਸਾਨ ਬਹੁਤਾ ਉਹਨਾਂ ਦਾ ਹੋਇਆ ਆ। ਯੂਕਰੇਨ ਸਾਰਾ ਢਹਿ ਗਿਆ, ਲੋਕ ਬਹੁਤ ਮਾਰੇ ਗਏ ਆ, ਦੁਨੀਆ ਭਰ ਦੇ ਵਿੱਚ ਉਹਨਾਂ ਦਾ ਜਲੂਸ ਨਿਕਲ ਜਾਊਗਾ ਜੇਕਰ ਹੁਣ ਸ਼ਾਂਤੀ ਹੁੰਦੀ ਆ। ਦੂਜੇ ਪਾਸੇ ਯੂਰਪੀਅਨ ਮੁਲਕਾਂ ਨੇ ਰੂਸ ਦੇ ਨਾਲ ਕਈ ਸਮਝੌਤੇ ਤੋੜੇ ਆ, ਉੱਥੇ ਮਹਿੰਗਾਈ ਬਹੁਤ ਹੋਈ ਆ, ਹੋਰ ਕਈ ਸਮੱਸਿਆਵਾਂ ਨੇ ਜਨਮ ਲਿਆ ਆ। ਸੋ ਉਹ ਕਹਿੰਦੇ ਵੀ ਜੇਕਰ ਅਮਰੀਕਾ ਨੇ ਫੈਸਲੇ ਕਰਨੇ ਆ ਵੀ ਕਦੋਂ ਲੜਾਈ ਲਾਉਣੀ ਆ, ਕਦੋਂ ਲੜਾਈ ਬੰਦ ਕਰਨੀ ਆ, ਤੇ ਸਾਡਾ ਵਿੱਚ ਫਿਰ ਕੀ ਲੈਣਾ ਦੇਣਾ ਹੋ ਗਿਆ, ਨਾਟੋ ਦੀ ਕੀ ਲੋੜ ਰਹਿ ਗਈ, ਯੂਨਾਈਟਿਡ ਨੇਸ਼ਨ ਦੀ ਕੀ ਲੋੜ ਰਹਿ ਗਈ। ਸੋ ਇਸ ਗੱਲ ਨੂੰ ਲੈ ਕੇ ਹੁਣ ਕਿੰਤੂ ਪਰੰਤੂ ਵੀ ਕੀਤੇ ਜਾ ਰਹੇ ਆ। ਦੂਜੀ ਗੱਲ, ਟਰੰਪ ਨੇ ਜਿਹੜਾ ਇੱਕ ਐਗਜ਼ੈਕਟਿਵ ਆਰਡਰ ਸਾਈਨ ਕੀਤਾ ਸੀਗਾ ਉਹਦੇ ਵਿੱਚ ਇਹ ਕਿਹਾ ਸੀਗਾ ਕਿ ਦੁਨੀਆ ਵਿੱਚੋਂ ਹੋਰ ਰਿਫਿਊਜੀ ਨਹੀਂ ਲਏ ਜਾਣਗੇ। ਜਿਹੜਾ US refugee ਰੀਸੈਟਲਮੈਂਟ ਪ੍ਰੋਗਰਾਮ ਆ, ਉਹ ਕਹਿੰਦੇ ਮੈਂ ਬੰਦ ਕਰ ਦਿੱਤਾ ਆ। ਹੁਣ ਹੋਇਆ ਇਹ ਹੈ ਕਿ 27 ਤਰੀਕ ਤੱਕ ਇਸ ਪ੍ਰੋਗਰਾਮ ਦੇ ਤਹਿਤ ਦੂਜਿਆਂ ਮੁਲਕਾਂ ਵਿੱਚੋਂ ਰਿਫਿਊਜੀ ਅਮਰੀਕਾ ਆਉਣੇ ਸੀਗੇ, ਪਰ ਤੁਰੰਤ ਹੀ ਉਹਨਾਂ ਨੂੰ ਰੋਕ ਦਿੱਤਾ ਗਿਆ ਜੀ। ਸੋ ਜਿਹੜੇ ਰਿਫਿਊਜੀ ਹਜੇ ਪਾਈਪਲਾਈਨ ਦੇ ਵਿੱਚ ਸੀਗੇ, ਜਿਹਨਾਂ ਨੇ 27 ਤਰੀਕ ਤੋਂ ਪਹਿਲਾਂ ਪਹਿਲਾਂ ਆ ਜਾਣਾ ਸੀਗਾ, ਉਹਨਾਂ ਦੀਆਂ ਫਲਾਈਟਾਂ ਵੀ ਰੋਕ ਦਿੱਤੀਆਂ ਗਈਆਂ। ਹਜ਼ਾਰਾਂ ਦੇ ਵਿੱਚ ਉਹਨਾਂ ਨੇ ਗਿਣਤੀ ਆ, ਜਿਨ੍ਹਾਂ ਵਿੱਚੋਂ ਕੁਝ ਨੇ ਸੀਰੀਆ ਤੋਂ, ਕੁਝ ਨੇ ਅਫਗਾਨਿਸਤਾਨ ਤੋਂ ਆਉਣਾ ਸੀ। ਇਕੱਲੇ ਅਫਗਾਨਿਸਤਾਨ ਦੇ ਵਿੱਚੋਂ ਹੀ 1600 ਦੇ ਕਰੀਬ ਰਿਫਿਊਜੀ ਅਮਰੀਕਾ ਪਹੁੰਚਣੇ ਸੀਗੇ 27 ਤਰੀਕ ਤੋਂ ਪਹਿਲਾਂ ਪਹਿਲਾਂ। ਇਹਨਾਂ ਵਿੱਚੋਂ ਵੱਡੀ ਗਿਣਤੀ ਉਹ ਆ ਜਿਨ੍ਹਾਂ ਨੇ ਅਮਰੀਕਨ ਫੌਜਾਂ ਦੀ ਅਫਗਾਨਿਸਤਾਨ ਜੰਗ ਵੇਲੇ ਮਦਦ ਕੀਤੀ ਸੀਗੀ, ਇਹਨਾਂ ਲਈ ਮੁਖਬਰੀ ਕੀਤੀ ਸੀਗੀ ਜਾਂ ਹੋਰ ਕਿਸੇ ਤਰੀਕੇ ਅਮਰੀਕਨ ਫੌਜ ਦੀ ਉਹਨਾਂ ਨੇ ਸਹਾਇਤਾ ਕੀਤੀ ਸੀ। ਹੁਣ ਦੂਜੇ ਪਾਸੇ ਟਰੰਪ ਵੱਲੋਂ ਇਹ ਵੀ ਆਖਿਆ ਜਾ ਰਿਹਾ ਕਿ 7 ਬਿਲੀਅਨ ਦਾ ਫੌਜੀ ਸਾਜ਼ੋ ਸਮਾਨ ਜਿਹਦੇ ਵਿੱਚ ਟੈਂਕ ਅਤੇ ਹੈਲੀਕਾਪਟਰ ਤੱਕ ਸ਼ਾਮਲ ਆ, ਉਹ ਅਮਰੀਕਨ ਫੌਜਾਂ ਉੱਥੋਂ ਛੱਡ ਆਈਆਂ ਆ। ਉਹ ਪੈਸੇ ਦੀ ਭਰਪਾਈ ਅਸੀਂ ਤਾਲਿਬਾਨ ਤੋਂ ਕਰਵਾਉਣੀ ਆ ਤੇ ਤਾਲਿਬਾਨ ਕਹਿ ਰਹੇ ਆ ਕਿ ਅਸੀਂ ਉਹ ਪੈਸੇ ਨਹੀਂ ਦੇਣੇ। ਸੋ ਉੱਧਰ ਨੂੰ ਵੀ ਗੱਲ ਵਿਗੜਦੀ ਪ੍ਰਤੀਤ ਹੋ ਰਹੀ ਆ। ਇਸ ਦੇ ਨਾਲ ਹੀ ਜਿਹੜੀ ਇੱਕ ਸਰਕਾਰੀ ਮੁਲਾਜ਼ਮ ਕਹਿ ਸਕਦੇ ਆ, ਪੁਲਿਸੀਏ ਜਿਹੜੇ ਅਮਰੀਕਾ ਦੇ ਆ, ਖਾਸ ਕਰਕੇ ਜਿਹੜੇ ਵਾਸ਼ਿੰਗਟਨ DC ਵਿੱਚ ਉਸ ਵੇਲੇ ਤਾਇਨਾਤ ਸੀ ਜਦੋਂ ਟਰੰਪ ਦੀ ਗੱਦੀ ਖੁੱਸਣ ਤੋਂ ਬਾਅਦ ਉੱਥੇ ਦੰਗੇ ਹੋਏ ਆ, ਉਹ ਬੜੇ ਨਾਰਾਜ਼ ਆ। ਜਿਸ ਤਰੀਕੇ ਦੇ ਨਾਲ ਟਰੰਪ ਵੱਲੋਂ ਆਮ ਮਾਫੀ ਉਹਨਾਂ ਲੋਕਾਂ ਨੂੰ ਦਿੱਤੀ ਗਈ ਹੈ ਜਿਹੜੇ ਉਸ ਵੇਲੇ ਹਿੰਸਾ ਵਿੱਚ ਸ਼ਾਮਲ ਸੀ, ਬਾਅਦ ਦੇ ਵਿੱਚ ਅਦਾਲਤਾਂ ਨੇ ਉਹਨਾਂ ਨੂੰ ਸਜ਼ਾਵਾਂ ਸੁਣਾਈਆਂ, ਟਰੰਪ ਨੇ ਸਾਰੇ ਬਰੀ ਕਰ ਦਿੱਤੇ। ਉਹ ਕਹਿੰਦੇ ਵੀ ਇਹਦੇ ਨਾਲ ਕਾਨੂੰਨ ਦਾ ਜਿਹੜਾ ਵਿਸ਼ਵਾਸ ਟੁੱਟੂਗਾ, ਪੁਲਿਸੀਆਂ ਦਾ ਮਨੋਬਲ ਟੁੱਟੂਗਾ, ਕਿਉਂਕਿ ਉਸ ਹਮਲੇ ਵਿੱਚ, ਉਹਨਾਂ ਦੰਗਿਆਂ ਦੇ ਵਿੱਚ 150 ਦੇ ਕਰੀਬ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਸੀਗੇ, ਜਿਨ੍ਹਾਂ ਵਿੱਚੋਂ ਕਈਆਂ ਦੇ ਗੰਭੀਰ ਸੱਟਾਂ ਲੱਗੀਆਂ ਸੀਗੀਆਂ। ਉਹ ਕਹਿੰਦੇ ਵੀ ਤਾਂ ਇਹ ਗੱਲ ਹੋ ਗਈ ਵੀ ਕੋਈ ਵੀ ਮੁੜ ਕੇ ਪੁਲਿਸ ਦੇ ਨਾਲ ਹਿੰਸਕ ਕਾਰਵਾਈ 'ਤੇ ਉਤਾਰੂ ਹੋ ਜਾਇਆ ਕਰੂਗਾ ਤੇ ਬਾਅਦ ਵਿੱਚ 4 ਸਾਲ ਬਾਅਦ ਕੋਈ ਰਾਸ਼ਟਰਪਤੀ ਬਦਲ ਕੇ ਉਹਨੂੰ ਮਾਫ ਕਰ ਦਿਆ ਕਰੂਗਾ। ਇਹਦੇ ਨਾਲ ਜਸਟਿਸ ਸਿਸਟਮ ਦਾ ਵੀ ਮਜ਼ਾਕ ਉੱਡਦਾ ਆ, ਅਮਰੀਕਨ ਸਿਸਟਮ ਦਾ ਵੀ ਮਜ਼ਾਕ ਉੱਡਦਾ ਤੇ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਨਾਲ ਵੀ ਧੋਖਾ ਹੁੰਦਾ ਜਿਹੜੇ ਆਪਣੀ ਡਿਊਟੀ ਤਨਦੇਹੀ ਦੇ ਨਾਲ ਕਰਦੇ ਆ। ਸੋ ਇਸ ਗੱਲ ਦੇ ਉੱਤੇ ਕਾਫੀ ਨਾਰਾਜ਼ਗੀ ਪ੍ਰਗਟਾਈ ਜਾ ਰਹੀ ਹੈ ਤੇ ਇਹਨੂੰ ਅਦਾਲਤੀ ਚੁਣੌਤੀ ਵੀ ਦਿੱਤੀ ਜਾ ਰਹੀ ਆ। ਇਸ ਦੇ ਨਾਲ ਹੀ ਜਿਹੜੀ ਇਹ ਗੱਲ ਆਖੀ ਜਾ ਰਹੀ ਹੈ ਕਿ ਅਮਰੀਕਾ ਦੇ ਵਿੱਚ ਡਾਇਵਰਸਿਟੀ ਇਨਕਲੂਜਨ ਵਾਲਾ ਜਿਹੜਾ ਮਹਿਕਮਾ DEI ਆ, ਉਹ ਵੀ ਖਤਮ ਕੀਤਾ ਜਾ ਰਿਹਾ ਤੇ ਹੁਣ ਅੱਜ ਗੱਲ ਪਤਾ ਲੱਗੀ ਹੈ ਕਿ ਜਿਹੜੇ ਉਹਦੇ ਮੁਲਾਜ਼ਮ ਨੇ ਉਹਨਾਂ ਨੂੰ ਛੁੱਟੀ ਦੇ ਉੱਤੇ ਭੇਜ ਦਿੱਤਾ ਗਿਆ ਆ ਤੇ ਬਾਅਦ ਵਿੱਚ ਉਹਨਾਂ ਨੂੰ ਲੇ ਆਫ ਕਰ ਦਿੱਤਾ ਜਾਊਗਾ। ਦੁਨੀਆ ਦੇ ਵਿੱਚ ਪਿਛਲੇ 10 ਸਾਲਾਂ ਦੇ ਵਿੱਚ ਇੱਕ ਵੱਡੀ ਗੱਲਬਾਤ ਇਹ ਚੱਲੀ ਸੀ ਕਿ ਡਾਇਵਰਸਿਟੀ ਐਂਡ ਇਨਕਲੂਜਨ ਮਤਲਬ ਕਿ ਸਾਰੇ ਰੰਗਦਾਰ ਲੋਕਾਂ ਨੂੰ ਵਿੱਚ ਸ਼ਾਮਲ ਕਰੋ, ਜਿਹੜੇ ਲਿੰਗ ਸਾਰੇ ਆ ਉਹ ਸ਼ਾਮਲ ਕਰੋ, ਤਾਂ ਕਿ ਇਹ ਗੱਲ ਜਿਹੜੀ ਜਾਂਦੀ ਆ ਕਿ ਜਿੱਥੇ ਫੈਸਲੇ ਹੁੰਦੇ ਆ, ਲੀਡਰ ਜਿੱਥੇ ਦਫ਼ਤਰਾਂ ਵਿੱਚ ਫੈਸਲੇ ਲੈਂਦੇ ਆ ਛੋਟੇ ਤੋਂ ਵੱਡੇ ਪੱਧਰ ਤੱਕ, ਉੱਥੇ ਇੱਕ ਖਾਸ ਕੌਮ ਜਿਹੜੀ ਫੈਸਲੇ ਲੈਂਦੀ ਆ, ਬਾਕੀਆਂ ਨੂੰ ਦੂਰ ਰੱਖਿਆ ਜਾਂਦਾ। ਸੋ ਡਾਇਵਰਸਿਟੀ ਇਨਕਲੂਜਨ ਦਾ ਮਤਲਬ ਇਹ ਸੀਗਾ ਕਿ ਹਰੇਕ ਨੂੰ ਵਿੱਚ ਸ਼ਾਮਲ ਕਰੋ ਜਿੱਥੇ ਫੈਸਲੇ ਲਏ ਜਾਂਦੇ ਆ। ਅਮਰੀਕਾ ਦੇ ਵਿੱਚ ਉਹ ਮਹਿਕਮਾ ਹੀ ਖਤਮ ਕਰ ਦਿੱਤਾ ਗਿਆ। ਕਹਿੰਦੇ ਮੈਰਿਟ ਦੇ ਹਿਸਾਬ ਨਾਲ ਉੱਥੇ ਆਉਣਾ ਪਊਗਾ। ਜੇਕਰ ਕਿਸੇ ਨੇ ਕਿਸੇ ਅਹੁਦੇ 'ਤੇ ਆਉਣਾ, ਉਹ ਇਸ ਕਰਕੇ ਨਹੀਂ ਕਿ ਕਿਸੇ ਖਾਸ ਰੰਗ, ਜਾਤ ਦੇ ਨਾਲ ਜਾਂ ਲਿੰਗ ਦੇ ਨਾਲ ਉਹ ਸੰਬੰਧਿਤ ਆ। ਜਿਹੜਾ ਬੰਦਾ ਜਾਂ ਜਿਹੜੀ ਵੀ ਔਰਤ ਮੈਰਿਟ ਦੇ ਹਿਸਾਬ ਨਾਲ ਯੋਗ ਆ, ਉਹ ਕਿਸੇ ਵੀ ਰੰਗ ਦੀ ਹੋ ਸਕਦੀ ਆ, ਕਿਹੋ ਜਿਹੇ ਵੀ ਦਿਖਦੇ ਹੋ ਸਕਦੇ ਆ, ਵੀ ਉਹਨਾਂ ਨੂੰ ਪਹਿਲ ਦੇਣੀ ਪਊਗੀ। ਇਹ ਕੋਈ ਖਾਸ ਜਿਹੜੀ ਰਿਜ਼ਰਵੇਸ਼ਨ ਉਹਦੇ ਵਾਸਤੇ ਨਹੀਂ ਹੋਣੀ ਆ। ਇਸ ਦੇ ਨਾਲ ਹੀ ਇੱਕ ਹੋਰ ਬਹੁਤ ਵੱਡੀ ਜਿਹੜੀ ਡਰ ਦੀ ਮੁਹਿੰਮ ਆ, ਡਰ ਦੀ ਲਹਿਰ ਆ, ਉਹ ਲੋਕਾਂ ਵਿੱਚ ਇਹ ਆ, ਕਿਉਂਕਿ ਕੱਲ੍ਹ ਤੋਂ ਇਹ ਗੱਲਾਂ ਚੱਲ ਰਹੀਆਂ ਕਿ ਜਿਹੜਾ ਅਮਰੀਕਨ ਮਹਿਕਮਾ ਹੈਗਾ, ਆਈਸ ਇਮੀਗ੍ਰੇਸ਼ਨ ਮਹਿਕਮਾ, ਉਹਦੇ ਵੱਲੋਂ ਲਗਾਤਾਰ ਛਾਪੇ ਮਾਰੇ ਜਾ ਰਹੇ ਆ। ਬਾਰਡਰ 'ਤੇ ਤਾਂ ਸਖਤੀ ਹੋਈ ਹੋਈ ਆ, ਇਹ ਵੀ ਕਿਹਾ ਜਾ ਰਿਹਾ ਕਿ ਕੰਮਾਂ 'ਤੇ, ਧਾਰਮਿਕ ਸਥਾਨਾਂ ਦੇ ਉੱਤੇ ਅਤੇ ਸਕੂਲਾਂ ਦੇ ਬਾਹਰ ਦੇ ਅੰਦਰ ਵੀ ਰੇਡਸ ਕੀਤੀਆਂ ਜਾ ਸਕਦੀਆਂ ਆ। ਬਹੁਤ ਸਾਰੇ ਜਿਹੜੇ ਇਲੀਗਲ ਕੰਮ ਆ, ਉਹ ਡਰ ਦੇ ਕੰਮਾਂ 'ਤੇ ਨਹੀਂ ਜਾ ਰਹੇ, ਜਿਹਦੇ ਕਰਕੇ ਖਾਸ ਕਰਕੇ ਕੈਲੀਫੋਰਨੀਆ 'ਚ ਕੰਮ ਬੜੇ ਪ੍ਰਭਾਵਿਤ ਹੋ ਰਹੇ ਆ। ਬਹੁਤ ਸਾਰੇ ਜਿਹੜੇ ਐਗਰੀਕਲਚਰ ਸੰਬੰਧੀ ਪਲਾਂਟ ਹੈਗੇ ਆ ਜਾਂ ਖੇਤ ਆ ਜਿਹਨਾਂ 'ਚ ਕੰਮ ਲੋਕੀ ਕਰਦੇ ਆ, ਉਹ ਜਾ ਨਹੀਂ ਰਹੇ, ਜਿਹਦੇ ਕਰਕੇ ਕਹਿੰਦੇ ਵੀ ਆਉਣ ਵਾਲੇ ਦਿਨਾਂ 'ਚ ਖਾਣ ਪੀਣ ਦੀਆਂ ਵਸਤਾਂ ਦੀਆਂ ਕੀਮਤਾਂ ਅਮਰੀਕਾ ਤੇ Canada 'ਚ ਵੱਧ ਸਕਦੀਆਂ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਗਲੋਬਲ ਇੰਟਰਨੈਟ ਦੀ। ਗਲੋਬਲ ਇੰਟਰਨੈਟ ਉਹ ਆ ਜਿਹੜਾ ਆਪਾਂ ਸਾਰੇ ਵਰਤਦੇ ਹਾਂ, ਜਿਹਦੇ ਜ਼ਰੀਏ ਆਪਾਂ ਖਬਰਾਂ ਪੜ੍ਹਦੇ ਹਾਂ, ਈਮੇਲਸ ਵਰਤਦੇ ਹਾਂ, ਸਰਚਾਂ ਕਰਦੇ ਹਾਂ, ਸੋਸ਼ਲ ਮੀਡੀਆ ਵਰਤਦੇ ਹਾਂ। ਪਰ ਚੀਨ ਦੇ ਵਿੱਚ ਇਹ ਸਾਰਾ ਕੁਝ ਅਲਾਊਡ ਨਹੀਂ ਹੈਗਾ। ਚੀਨ ਦਾ ਫੋਨ ਸਿਸਟਮ ਵੀ ਆਪਣਾ ਆ, ਚੀਨ ਦਾ ਇੰਟਰਨੈਟ ਸਿਸਟਮ ਵੀ ਆਪਣਾ ਆ, ਚੀਨ ਦੇ ਸੋਸ਼ਲ ਮੀਡੀਆ ਨੈਟਵਰਕ ਪਲੇਟਫਾਰਮ ਵੀ ਆਪਣੇ ਆ, ਇੱਥੋਂ ਤੱਕ ਕਿ ਸਰਚ ਇੰਜਨ ਜਿਹੜੇ ਗੂਗਲ ਵਰਗੇ ਉਹ ਵੀ ਉਹਨਾਂ ਦੇ ਆਪਣੇ ਆ। ਸੋ ਬਾਹਰੋਂ ਕਿਸੇ ਨੂੰ ਅਲਾਉ ਨਹੀਂ ਕੀਤਾ ਜਾਂਦਾ। ਜਿਹੜੇ ਲੋਕ ਚੀਨ ਘੁੰਮਣ ਫਿਰਨ ਜਾਂਦੇ ਆ, ਉਹ ਦੱਸਦੇ ਆ ਕਿ ਉੱਥੇ ਤੁਸੀਂ ਜਾ ਕੇ ਫੇਸਬੁੱਕ, ਟਵਿੱਟਰ ਜਾਂ ਜੀਮੇਲ ਵਗੈਰਾ ਨਹੀਂ ਖੋਲ੍ਹ ਸਕਦੇ ਜਾਂ ਰੈਗੂਲਰ ਇੰਟਰਨੈਟ ਜਿਹੜਾ ਆ ਉਹ ਨਹੀਂ ਵਰਤ ਸਕਦੇ। ਉਹਦੇ ਲਈ ਤੁਹਾਨੂੰ VPN ਯਾਨੀ ਕਿ ਵਰਤਣਾ ਪੈਂਦਾ ਆ, ਫਾਇਰਵਾਲ ਜਿਹੜੀ ਆ ਉਹਨੂੰ ਬਾਈਪਾਸ ਕਰਨਾ ਪੈਂਦਾ, ਜਿਹੜਾ ਕਿ ਵੈਸੇ ਗੈਰ ਕਾਨੂੰਨੀ ਆ ਉੱਥੇ। ਸੋ ਹੁਣ ਚੀਨ ਵੱਲੋਂ ਵਿਚਾਰਾਂ ਕੀਤੀਆਂ ਜਾ ਰਹੀਆਂ ਕਿ ਗਲੋਬਲ ਇੰਟਰਨੈਟ ਖੋਲ੍ਹ ਦੇਣਾ ਚਾਹੀਦਾ ਆ, ਕਿਉਂਕਿ ਚੀਨ ਆਪਣੇ ਆਪ ਨੂੰ ਇੰਟਰਨੈਟ ਦੇ ਮਾਮਲੇ ਵਿੱਚ ਇੰਨਾ ਸੁਰੱਖਿਅਤ ਕਰ ਚੁੱਕਾ ਕਿ ਉਹ ਕਹਿੰਦੇ ਵੀ ਸਾਨੂੰ ਹੁਣ ਖਤਰਾ ਨਹੀਂ ਹੈਗਾ ਵੀ ਕੋਈ ਹੋਰ ਕਿਸੇ ਆ ਕੇ ਸਾਨੂੰ ਪ੍ਰਭਾਵਿਤ ਕਰ ਸਕੇ। ਸੋ ਉੱਧਰ ਨੂੰ ਵਿਚਾਰਾਂ ਚੱਲ ਰਹੀਆਂ ਆ। ਇਹਨੂੰ ਕਿਤੇ ਨਾ ਕਿਤੇ ਟਿਕਟੋਕ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ। ਟਿਕਟੋਕ ਚੀਨ ਦੀ ਬਹੁਤ ਵੱਡੀ ਐਪ ਆ, ਬਹੁਤ ਕਮਾਈ ਵਾਲੀ ਐਪ ਆ, ਬਹੁਤ ਪਾਪੂਲਰ ਐਪ ਆ। ਪਰ ਅਮਰੀਕਾ ਕਹਿ ਰਿਹਾ ਵੀ ਜਾਂ ਤਾਂ ਸਾਡਾ ਵਿੱਚ ਹਿੱਸਾ ਪਵਾਓ, ਨਹੀਂ ਤਾਂ ਅਸੀਂ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਟਿਕਟੋਕ ਬੰਦ ਕਰ ਦੇਣੀ ਆ। ਅਦਾਲਤਾਂ ਪਹਿਲਾਂ ਹੀ ਬੰਦ ਕਰਨ ਨੂੰ ਕਹਿ ਚੁੱਕੀਆਂ, ਟਰੰਪ ਨੇ ਕੁਝ ਦਿਨਾਂ ਲਈ ਖੋਲ੍ਹੀ ਆ। ਸੋ ਇਹਦੇ ਵਾਸਤੇ ਸਮਝੌਤਾ ਹੋ ਸਕਦਾ ਆ ਵੀ ਟਿਕਟੋਕ ਜਿਹੜੀ ਅਮਰੀਕਾ ਦੇ ਵਿੱਚ ਚੱਲੂਗੀ, ਦੂਜੇ ਪਾਸੇ ਜਿਹੜੇ ਅਮਰੀਕਨ ਐਪਸ ਆ, ਟਵਿੱਟਰ ਵਗੈਰਾ, ਫੇਸਬੁੱਕ ਤੇ ਗੂਗਲ, ਇਹ ਸਾਰੇ ਚੀਨ ਵਿੱਚ ਖੋਲ੍ਹਣ ਦੀ ਇਜਾਜ਼ਤ ਦਿੱਤੀ ਜਾਵੇ। ਸੋ ਗੱਲ ਲਗਭਗ ਉੱਧਰ ਨੂੰ ਤੁਰਦੀ ਪ੍ਰਤੀਤ ਹੋ ਰਹੀ ਹੈ ਜੀ। ਅਖੀਰ ਵਿੱਚ ਗੱਲਬਾਤ ਕਰੀਏ Punjab ਦੀ। Punjab ਦੇ ਵਿੱਚ ਜੀ ਇੱਕ ਪਾਸੇ ਜਿਹੜੇ ਆ ਭਾਜਪਾ ਵਾਲੇ Punjab ਨੂੰ ਬਦਨਾਮ ਕਰ ਰਹੇ ਆ, ਦੂਜੇ ਪਾਸੇ ਕਾਂਗਰਸ ਵਾਲੇ ਬਦਨਾਮ ਕਰ ਰਹੇ ਆ। ਭਾਜਪਾ ਦੇ ਨਵੀਂ ਦਿੱਲੀ ਤੋਂ ਇੱਕ BJP ਦੇ ਉਮੀਦਵਾਰ ਨੇ ਜੀ ਪ੍ਰਵੇਸ਼ ਵਰਮਾ, ਉਹ ਕਹਿੰਦੇ ਵੀ Punjab ਦੀਆਂ ਨੰਬਰ ਪਲੇਟਾਂ ਵਾਲੀਆਂ ਗੱਡੀਆਂ ਦਿੱਲੀ 'ਚ ਘੁੰਮ ਰਹੀਆਂ, ਉੱਧਰੋਂ 26 ਜਨਵਰੀ ਆ ਰਹੀ ਆ, ਕੰਮ ਬੜਾ ਖਤਰਨਾਕ ਹੋ ਚੱਲਾ ਆ। ਇਹਦੇ ਉੱਤੇ Punjabi ਇਤਰਾਜ਼ ਕਰ ਰਹੇ ਵੀ ਕੀ Punjab ਇੱਕ ਪਾਸੇ ਤੁਸੀਂ ਕਹਿੰਦੇ ਆ ਵੀ ਭਾਰਤ ਦਾ ਹਿੱਸਾ ਆ, ਸਾਡਾ ਅਟੁੱਟ ਅੰਗ ਆ, ਤੇ ਦੂਜੇ ਪਾਸੇ ਤੁਸੀਂ Punjab ਦੀਆਂ ਗੱਡੀਆਂ ਦਿੱਲੀ 'ਚ ਘੁੰਮਣ 'ਤੇ ਇੱਦਾਂ ਇਤਰਾਜ਼ ਕਰ ਰਹੇ ਆ ਜਿਵੇਂ ਕਿਸੇ ਵਿਦੇਸ਼ੀ ਮੁਲਕ ਦੀਆਂ ਗੱਡੀਆਂ ਘੁੰਮ ਰਹੀਆਂ ਹੋਣ। ਇਹ Punjab ਦੇ ਵਿੱਚੋਂ ਜੇ ਦਿੱਲੀ 'ਚ ਗੱਡੀਆਂ ਆ ਗਈਆਂ 26 ਜਨਵਰੀ ਦੇ ਲਾਗੇ ਛਾਗੇ ਤੇ ਇਹਦਾ ਕੋਈ ਬਹੁਤ ਵੱਡਾ ਨੁਕਸਾਨ ਹੋ ਸਕਦਾ ਆ। ਤੋ ਇਸ ਗੱਲ ਦੇ ਉੱਤੇ ਕਾਫੀ ਇਤਰਾਜ਼ ਕੀਤਾ ਜਾ ਰਿਹਾ। ਦੂਜਾ ਬਿਆਨ ਹਿਮਾਚਲ ਦੇ ਕਾਂਗਰਸੀ ਵਿਧਾਇਕ ਚੰਦਰ ਸ਼ੇਖਰ ਠਾਕੁਰ ਨੇ ਦਿੱਤਾ। ਉਹ ਕਹਿੰਦੇ ਵੀ ਹਿਮਾਚਲ ਦੇ ਵਿੱਚ Punjab ਤੋਂ ਨਸ਼ਾ ਆ ਰਿਹਾ, Punjabi ਆ ਕੇ ਨਸ਼ਾ ਵਰਤਾ ਰਹੇ ਆ ਤੇ ਇਹਦੇ ਵਾਸਤੇ Punjab ਜ਼ਿੰਮੇਵਾਰ ਹੈਗਾ। ਸੋ ਹਿਮਾਚਲ ਦੇ ਵਿੱਚ ਕੋਈ ਨਸ਼ਾ ਨਵਾਂ ਨਹੀਂ ਹੈਗਾ। ਜਿਹੜੇ ਲੋਕ ਹਿਮਾਚਲ ਘੁੰਮ ਕੇ ਆਉਂਦੇ ਆ ਉਹ ਜਾਣਦੇ ਆ ਕਿ ਕਿਵੇਂ ਤੁਹਾਨੂੰ ਹਰੇਕ ਢਾਬੇ ਦੇ ਉੱਤੇ, ਹਰੇਕ ਮੋਟਲ ਦੇ ਵਿੱਚ ਹਿੱਪੀ ਜਾਂ ਭੰਗੀ ਬੈਠੇ ਮਿਲ ਜਾਣਗੇ, ਜਿਹੜੇ ਕਿ ਦਹਾਕਿਆਂ ਤੋਂ ਉੱਥੇ ਨਸ਼ਾ ਕਰਦੇ ਰਹਿੰਦੇ ਆ। ਬੂਟੀ ਪੀ ਕੇ ਤਾਂ ਭੰਗ ਪੀ ਕੇ ਜਾਂ ਬਰਾਊਨ ਸ਼ੂਗਰ ਵਗੈਰਾ ਅੱਗੇ ਹੁੰਦੀ ਸੀਗੀ, ਉਹ ਯੂਜ਼ ਕਰਕੇ ਤੁਹਾਨੂੰ ਅਕਸਰ ਦੇਖੇ ਡਿੱਗੇ ਹੋਏ ਮਿਲ ਜਾਣਗੇ। ਪਰ ਉਲਟਾ ਹੁਣ ਹਿਮਾਚਲ Punjab ਦੇ ਉੱਤੇ ਦੋਸ਼ ਲਾ ਰਿਹਾ, Punjab ਦੇ ਲੋਕ ਇਸ ਗੱਲ ਦੇ ਉੱਤੇ ਗਿਲਾ ਕਰ ਰਹੇ ਆ। ਤੇ ਨਾਲ ਹੀ ਗੱਲ ਕਰੀਏ ਸੁਖਬੀਰ ਬਾਦਲ ਹੋਣਾਂ ਦੀ, ਅਕਾਲੀ ਦਲ ਦੀ ਭਰਤੀ ਚੱਲ ਰਹੀ ਆ। ਹਾਲਾਂਕਿ ਜਥੇਦਾਰ ਨੇ ਤਾਂ ਆਦੇਸ਼ ਇਹ ਦਿੱਤੇ ਸੀਗੇ ਕਿ ਭਰਤੀ ਜਿਹੜੀ ਆ ਨਿਰਪੱਖ ਹੋਣੀ ਚਾਹੀਦੀ ਆ, ਪਰ ਉਹਦੇ ਵਿੱਚ ਜਿੱਥੇ ਅਕਾਲੀ ਦਲ ਵਾਲੇ ਖੁਦ ਜ਼ੋਰ ਲਾ ਰਹੇ ਆ ਵੀ ਸੁਖਬੀਰ ਪੱਖੀ ਭਰਤੀ ਹੋ ਜਾਵੇ, ਉੱਥੇ ਇੱਕ ਨਵੀਂ ਗੱਲ ਇਹ ਬਾਹਰ ਆਈ ਆ ਕਿ ਆਮ ਆਦਮੀ ਪਾਰਟੀ ਵਾਲੇ ਵੀ ਕੋਸ਼ਿਸ਼ ਕਰ ਰਹੇ ਆ ਕਿ ਅਕਾਲੀ ਦਲ ਦੀ ਭਰਤੀ ਵਿੱਚ ਆਪਣੇ ਬੰਦੇ ਵਿੱਚ ਪਵਾ ਜਾਈਏ। ਸੁਖਬੀਰ ਬਾਦਲ ਨੇ ਖੁਲਾਸਾ ਕੀਤਾ ਆ ਕਿ ਉਹਨਾਂ ਦੀ ਜਾਣਕਾਰੀ 'ਚ ਇਹ ਗੱਲ ਆਈ ਆ ਕਿ ਹਰੇਕ ਹਲਕੇ ਵਿੱਚ 4 ਤੋਂ 5000 ਵੋਟ ਇਹੋ ਜਿਹੀ ਬਣਾ ਦਿੱਤੀ ਗਈ ਹੈ ਜਿਹਨਾਂ ਦਾ ਕੋਈ ਐਡਰੈਸ ਨਹੀਂ ਹੈਗਾ। ਉਹ ਕਹਿੰਦੇ ਵੀ ਸਾਨੂੰ ਸ਼ੱਕ ਆ ਵੀ ਇਹ ਜਾਅਲੀ ਵੋਟਾਂ ਬਣਾਉਣ ਦੇ ਵਿੱਚ ਸਰਕਾਰ ਦੇ ਅਫਸਰਾਂ ਨੇ ਧਾਂਦਲੀ ਕੀਤੀ ਆ ਅਤੇ ਇਹ ਲੋਕ ਵੀ ਦੂਜੇ ਧਰਮਾਂ ਦੇ ਲੱਗਦੇ ਆ ਤੇ ਇੱਥੇ ਆਮ ਆਦਮੀ ਪਾਰਟੀ ਵਾਲੇ ਅਕਾਲੀ ਦਲ ਦੀਆਂ ਵੋਟਾਂ ਬਣਾ ਰਹੇ ਆ ਤਾਂ ਕਿ ਅਕਾਲੀ ਦਲ ਦੇ ਵਿੱਚ ਆਪਣੇ ਬੰਦੇ ਵਾੜ ਕੇ ਅਕਾਲੀ ਦਲ ਨੂੰ ਹਾਈਜੈਕ ਕੀਤਾ ਜਾ ਸਕੇ। ਉਹ ਕਹਿੰਦੇ ਵੀ ਇਸ ਸੰਬੰਧੀ ਅਸੀਂ ਆਉਣ ਵਾਲੇ ਦਿਨਾਂ 'ਚ ਚੋਣ ਕਮਿਸ਼ਨ ਨੂੰ ਵੀ ਮਿਲਾਂਗੇ ਕਿ ਅਕਾਲੀ ਦਲ ਦੀ ਭਰਤੀ ਵਿੱਚ ਜਾਅਲੀ ਵੋਟਾਂ ਭਰਤੀ ਕਰਕੇ ਅਕਾਲੀ ਦਲ ਨੂੰ ਹਾਈਜੈਕ ਕਰਨ ਦੀਆਂ ਕੋਸ਼ਿਸ਼ਾਂ ਸਰਕਾਰੀ ਪੱਧਰ ਤੇ ਚੱਲ ਰਹੀਆਂ ਆ। ਸੋ ਕਈ ਪਾਸਿਓਂ ਚੈਲੰਜਸ ਆ ਰਹੇ ਆ ਜੀ। ਇੱਕ ਪਾਸੇ ਸੁਖਬੀਰ ਬਾਦਲ ਜਥੇਦਾਰਾਂ ਨਾਲ ਉਲਝ ਰਹੇ ਆ, ਦੂਜੇ ਪਾਸੇ ਜਿਹੜੇ ਹੋਰ ਧੜੇ ਆ ਉਹ ਇਹ ਕਹਿ ਰਹੇ ਆ ਕਿ ਸੁਖਬੀਰ ਬਾਦਲ ਹੋਣੀ ਧੱਕੇ ਨਾਲ ਆਪਣਾ ਗਲਬਾ ਕਾਇਮ ਰੱਖਣਾ ਚਾਹੁੰਦੇ ਆ, ਸਿਰਫ ਆਪਣੀਆਂ ਹੀ ਵੋਟਾਂ ਬਣਾ ਰਹੇ ਆ। ਤੇ ਹੁਣ ਸੁਖਬੀਰ ਬਾਦਲ ਹੋਣੀ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਵਾਲੇ ਸਾਡੇ ਜਾ ਕੇ ਵੋਟਾਂ ਬਣਾਈ ਜਾਂਦੇ ਆ, ਉਹ ਅਕਾਲੀ ਦਲ ਨੂੰ ਹਾਈਜੈਕ ਕਰਨਾ ਚਾਹੁੰਦੇ ਆ। ਸੋ ਅਕਾਲੀ ਦਲ ਹਰੇਕ ਪਾਸਿਓਂ ਹੀ ਖਤਰੇ 'ਚ ਹੈ ਜੀ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।